ਮੈਂ ਸਮਝਦਾ ਕਿ ਜਿੰਨੀ ਘੱਟ ਗੱਲ ਭਾਜਪਾ ਦੇ ਕੈਂਡੀਡੇਟ ਦੀ ਕੀਤੀ ਜਾਵੇ, ਉਨੀ ਚੰਗੀ ਹੈ, ਕਿਉਂਕਿ ਫੋਰਗੇਟ the fact that ਉਹਨਾਂ ਨੇ ਕਿਸੇ ਦਾ 15 ਸਾਲ ਦਾ, ਮੈਨੂੰ ਲੱਗਦਾ ਉਹਦਾ ਤਾਂ ਫੇਮਸ ਰਿਕਾਰਡ ਹੈ ਕਿ ਕਿਸੇ ਦਾ ਫੋਨ ਹੀ ਨਹੀਂ ਚੁੱਕਣਾ, ਤੇ ਜਿਹਨੇ ਫੋਨ ਹੀ ਨਹੀਂ ਚੁੱਕਣਾ, ਉਹਨੇ ਕਿਸੇ ਦਾ ਸਮੱਸਿਆ ਕੀ ਹੱਲ ਕਰਨੀ ਹੈ? ਬਟ ਫੋਰਗੇਟ that, ਕਿੰਨੀ ਮੌਕਾ ਪ੍ਰਸਤੀ ਪੋਲਿਟਿਕਸ ਕਰਦੇ ਆ। ਪਹਿਲਾਂ ਕਾਂਗਰਸ ਆਈਡੀਓਲੋਜੀ ਔਰ ਅੱਜ ਆਪੋਜ਼ਿਟ ਆਈਡੀਓਲੋਜੀ, ਜਿਹਨੇ ਕਾਂਗਰਸ ਪਾਰਟੀ 'ਚ ਰਹਿੰਦਿਆਂ ਪਤਾ ਨਹੀਂ ਭਾਜਪਾ ਨੂੰ ਕਿਹੜੀ ਕਿਹੜੀ ਗੱਲ ਲਈ ਅਕਿਊਜ਼ ਕੀਤਾ ਔਰ ਅਬਿਊਜ਼ ਕੀਤਾ। ਅੱਜ ਕਿਉਂਕਿ ਇੱਕ ਟਿਕਟ ਮਿਲ ਗਈ, ਮੌਕਾ ਪ੍ਰਸਤੀ ਪੋਲਿਟਿਕਸ ਕਰਨੀ ਸੀ, ਅੱਜ ਉਸ ਪਾਰਟੀ 'ਚ ਆ ਕੇ ਉਹਨਾਂ ਦੇ ਗੁਣਗਾਨ ਕਰਨ ਲੱਗ ਗਏ। If you take out his speeches, ਜੋ ਪਾਰਲੀਮੈਂਟ 'ਚ ਚਲੋ ਕਦੇ ਕਦੇ ਬੋਲੇ, ਜਿੰਨਾ ਬੋਲੇ ਆ, ਉਹਨਾਂ ਨੇ ਤਾਂ ਹਮੇਸ਼ਾ ਭਾਜਪਾ ਨੂੰ ਕ੍ਰਿਟਿਸਾਈਜ਼ ਕੀਤਾ। ਅੱਜ ਦੀ ਬੇਸ਼ਰਮੀ ਵੇਖੋ ਕਿ ਅੱਜ ਇੱਕ ਟਿਕਟ ਮਿਲ ਗਈ ਤੇ ਮੈਂ ਕਹਿੰਦਾ ਜੀ, ਇੰਨਾ ਛੇਤੀ ਤਾਂ ਕੋਈ ਜਿਮਨੈਸਟ ਨਹੀਂ ਸਮਰਸੌਲਟ ਮਾਰਦਾ ਜਿੰਨੀ ਛੇਤੀ ਇਹਨਾਂ ਨੇ ਸਮਰਸੌਲਟ ਮਾਰੀ। ਮਤਲਬ ਕਿ ਇਹ ਤਾਂ ਵੱਡੇ ਵੱਡੇ ਕਲਾਕਾਰਾਂ ਨੂੰ ਫੇਲ ਕਰ ਦੇਣ। ਔਰ ਬੀਜੇਪੀ ਨੇ ਜਿੰਨਾ, ਮੈਂ ਕਹਿੰਦਾ ਜੀ, ਜੋ ਉਹਨਾਂ ਦੀਆਂ ਪਾਲਿਸੀਜ਼ ਨੇ, it has hurt the Punjab industry in the biggest fashion, in the biggest way. ਦੇਖੋ, Punjab would have been a very big trade hub. ਉਹ ਬਾਰਡਰ ਕਿਹਨੇ ਬੰਦ ਕੀਤਾ ਵਾਘੇ ਦਾ? So many livelihoods were lost. ਔਰ ਜਾਂ ਤਾਂ ਟ੍ਰੇਡ ਪਾਕਿਸਤਾਨ ਅਫਗਾਨਿਸਤਾਨ ਨਾਲ ਬਿਲਕੁਲ ਬੰਦ ਹੋ ਜਾਂਦਾ ਤੇ ਮੈਂ ਕਹਿੰਦਾ ਜੀ ਚਲੋ ਮੈਂ ਸਮਝ ਸਕਦਾ, ਮਗਰ ਉਹ ਟ੍ਰੇਡ ਗੁਜਰਾਤ ਤੋਂ ਚੱਲਦਾ। ਤੁਸੀਂ ਇੱਕ ਸਟੇਟ ਨੂੰ ਫਾਇਦਾ ਪਹੁੰਚਾਉਂਦੇ ਹੋ, ਦੂਜੇ ਦਾ ਨੁਕਸਾਨ ਕਰਦੇ ਹੋ। ਸਾਡੇ ਬਾਰਡਰਿੰਗ ਸਟੇਟਸ ਨੇ ਜੰਮੂ ਕਸ਼ਮੀਰ, ਉੱਥੇ ਤੁਸੀਂ ਇਨਸੈਂਟਿਵ ਦਿੰਦੇ ਹੋ, ਇੱਥੇ ਤੁਸੀਂ ਇਨਸੈਂਟਿਵ ਨਹੀਂ ਦਿੰਦੇ। ਸੋ ਜਦ ਇਹ ਜੀ ਪਾਲਿਸੀ ਪੈਰਾਲਿਸਿਸ ਹੁੰਦੀਆਂ ਨੇ, ਉਹਦਾ ਖਾਮਿਆਜਾ ਸਾਡੀ ਇੰਡਸਟਰੀ ਨੂੰ ਔਰ ਡਾਇਰੈਕਟਲੀ ਇਨਡਾਇਰੈਕਟਲੀ ਇਕਨੋਮਿਕ ਗਰੋਥ ਨੂੰ ਔਰ EMPLOYMENT ਨੂੰ ਪਹੁੰਚਦਾ ਹੈ। ਸੋ ਮੇਰੇ ਬੜੇ ਸਵਾਲ ਨੇ। ਜੋ ਟੈਕਸ ਦੀ ਡੈਵੋਲੂਸ਼ਨ ਹੈ, just because UP gives you 80 seats, ਜੋ ਪੈਸਾ ਤੁਸੀਂ ਉੱਥੇ ਦਿਓ ਔਰ ਜੋ ਪੈਸਾ ਪੰਜਾਬ 'ਚ ਦਿਓ, ਉਹਦੇ 'ਚ ਅੰਤਰ ਰੱਖੋ। ਉਹਦਾ ਮੈਨੂੰ ਉਹਦੇ ਹਮੇਸ਼ਾ ਹੀ ਮੇਰੇ ਮਨ 'ਚ ਸਵਾਲ ਰਹੇ ਹੈ, ਕਿਉਂਕਿ ਜੋ ਟੈਕਸ ਕਲੈਕਸ਼ਨ ਦੀ ਰੇਸ਼ੋ ਪੰਜਾਬ ਦੀ ਕੰਟਰੀਬਿਊਸ਼ਨ ਹੈ, ਮਗਰ ਉਹ ਤੋਂ ਉਲਟ ਜੋ ਪੈਸਾ ਵਾਪਸ ਆਉਂਦਾ ਹੈ ਸੈਂਟਰ ਚੋਂ, ਉਹਦੀ ਮਾਤਰਾ 'ਚ if you do a comparison, UP gets a bigger chunk and a better chunk than what comes to Punjab. ਸੋ ਇਹ ਜੀ ਕਈ ਚੀਜ਼ਾਂ ਨੇ। ਔਰ ਜਿੱਥੇ ਕਾਂਗਰਸ ਦੇ ਕੈਂਡੀਡੇਟ ਦੀ ਗੱਲ ਹੈ, I think Congress ਨੇ ਤਾਂ ਇਹ ਪਹਿਲਾਂ ਹੀ ਸਰੈਂਡਰ ਕਰਤਾ ਸੀ ਜਦੋਂ ਉਹਨਾਂ ਨੂੰ ਲੋਕਲ ਕੈਂਡੀਡੇਟ ਕੋਈ ਨਹੀਂ ਲੱਭਿਆ। ਦੇਖੋ, ਉਹਨਾਂ ਨੂੰ ਮਤਲਬ ਕਿ ਇਹਦੇ ਦੋ ਮਾਇਨੇ ਨਿਕਲਦੇ ਆ। ਯਾਰ, ਜਾਂ ਤਾਂ ਕੋਈ ਮਾਈਕ ਦੇ ਦਿਓ, ਮੈਨੂੰ ਲੱਗਦਾ ਇਹ ਕਿਸੇ ਹੋਰ ਦੇ ਹੱਥ 'ਚ ਤਾਂ ਨਹੀਂ ਇਹਦਾ ਕੰਟਰੋਲ।
ਉਹ ਠੀਕ ਹੋ ਗਿਆ।
ਅੱਜ ਕੱਲ੍ਹ ਸਾਰਾ ਕੁਝ ਦਿੱਲੀ ਦੇ ਕੰਟਰੋਲ ਤੇ ਚੱਲ ਰਿਹਾ ਨਾ। ਮੈਂ ਦੱਸ ਉਹਨਾਂ ਨੂੰ ਉਹਨਾਂ ਦੇ ਕੈਬਨਿਟ ਦੇ ਮਿਨਿਸਟਰ ਔਰ ਬੜੇ ਸੀਨੀਅਰ ਮਿਨਿਸਟਰ, ਪਾਰਟੀ ਦੇ ਬੜੇ ਸੀਨੀਅਰ ਅਹੁਦੇਦਾਰ ਆਸ਼ੂ ਜੀ ਇੱਥੋਂ ਬਿਲੋਂਗ ਕਰਦੇ, ਹੋਰ ਵੀ ਕਈ ਲੀਡਰ ਸੀ, ਮਗਰ ਕਾਂਗਰਸ ਨੇ ਉਹਨਾਂ ਨੂੰ ਟਿਕਟ ਨਾ ਦੇਣ ਦਾ ਮਤਲਬ ਹੈ ਕਿ ਇਹ ਆਪ ਹੀ ਮੰਨ ਲਿਆ ਕਿ ਅਸੀਂ ਉਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ, ਕਿ ਉਹਨਾਂ ਦੀ 5 ਸਾਲ ਦੀ ਕਾਰਗੁਜ਼ਾਰੀ ਮਾੜੀ ਸੀ, ਜੇ ਉਹਨਾਂ ਨੂੰ ਟਿਕਟ ਦੇਵਾਂਗੇ ਤੇ ਰਿਜ਼ਲਟ ਮਾੜੇ ਹੋਣਗੇ। ਤੁਸੀਂ ਗਿੱਦੜਬਾਹੇ ਤੋਂ ਇੱਕ ਬੰਦਾ ਲਿਆ ਕੇ ਇੱਥੇ ਖੜਾ ਕਰਤਾ। ਖੜਾ ਕਰਨ ਨੂੰ ਤਾਂ ਭਾਵੇਂ ਤੁਸੀਂ ਜਾ ਕੇ ਉੱਥੋਂ ਤਮਿਲਨਾਡੂ ਤੋਂ ਲਿਆਓ, ਰੋਕਦਾ ਤਾਂ ਕੌਣ ਹੈ? ਮਗਰ ਉੱਥੇ ਲਿਆ ਕੇ ਖੜਾ ਕਰ ਦੇਣਾ, ਜਿਹੜਾ ਆਪ ਹੀ ਗਿੱਦੜਬਾਹੇ ਚੋਂ ਮਸਾਂ ਸਕ੍ਰੇਪ ਥਰੂ ਕਰਕੇ ਆਏ ਆ, 1100 ਵੋਟ ਜਾਂ 1300 ਵੋਟਾਂ ਤੇ ਜਿੱਤੇ ਆ। So his own contribution as a minister has been zero. And as 5 ਸਾਲ ਮਿਨਿਸਟਰ ਰਹਿੰਦੇ ਹੋ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਲੁਧਿਆਣੇ ਲਈ ਇੱਕ ਚੀਜ਼ ਦੱਸ ਦਿਓ ਜਿਹੜੀ ਤੁਸੀਂ ਲੁਧਿਆਣੇ ਲਈ ਕੀਤੀ ਹੋਵੇ। ਤੁਸੀਂ ਬੜੀਆਂ ਗੱਲਾਂ ਕਰਦੇ ਹੋ ਕਿ ਅਸੀਂ ਵੋਲਵੋ ਬੱਸ ਚਲਾਈ, ਮੈਨੂੰ ਲੱਗਦਾ ਲੁਧਿਆਣੇ ਲਈ ਤਾਂ ਵੋਲਵੋ ਬੱਸ ਚਲਾਉਣ ਵੇਲੇ ਵੀ ਤੁਸੀਂ ਇੰਜਨ ਸੀਜ਼ ਕਰਾਤੇ। ਔਰ ਅੱਜ ਜਿਹੜੇ ਬਾਕੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ, ਉਹ ਤਾਂ ਮੈਨੂੰ ਲੱਗਦਾ ਨਿਰੇ ਨਟਵਰ ਲਾਲ ਹੀ ਨੇ, ਜਿੰਨੀ ਘੱਟ ਗੱਲ ਕਰੀਏ ਉਨੀ ਚੰਗੀ ਆ। ਉਹਨਾਂ ਦੇ ਤਾਂ ਭਗਵੰਤ ਮਾਨ ਸਾਹਿਬ ਦੇ ਤੇ ਉਹਨਾਂ ਦੇ ਸ਼ੌਕ ਮੈਨੂੰ ਕੋਈ ਦੱਸਦਾ ਕਾਫੀ ਮੇਲ ਖਾਂਦੇ ਨੇ। ਐਵੇਂ ਮੈਂ ਅੱਜ ਕੋਈ ਗੱਲ ਕਰਕੇ ਜਾਊਂਗਾ, ਕਹਿੰਦੇ ਉਹਨਾਂ ਦੇ ਪਰਚੇ ਪੁਰਚੇ ਵੀ ਬੜਾ ਕੁਝ ਦੱਸਦੇ ਨੇ, ਇਸ ਲਈ ਚਲੋ ਉਹਨਾਂ ਨੂੰ ਮੁਬਾਰਕ ਹੈ। ਮਗਰ ਸਾਡੇ ਕਈ ਉਹ ਆਡੀਓ ਇੱਕ ਵਾਇਰਲ ਹੋਈ ਹੈ ਜੀ ਤੁਹਾਡੇ ਕੋਲ। ਹੁਣ ਦੇਖੋ, ਜਿਸ ਆਡੀਓ 'ਚ ਉਹ ਸਾਡਾ ਭਾਜਪਾ ਦਾ ਕੈਂਡੀਡੇਟ ਹੈ, ਉਹ ਆਪਦੇ ਪ੍ਰਧਾਨ ਨੂੰ ਹੀ ਗਾਲਾਂ ਕੱਢੀ ਆਉਣ ਡਿਆ। ਉਹਦੀ ਸਿੰਸੀਅਰਟੀ ਇਹ ਵੇਖ ਲਓ, ਜਿਸ ਪਾਰਟੀ 'ਚ ਉਸ ਪ੍ਰਧਾਨ ਨੂੰ ਗਾਲਾਂ ਕੱਢੀ ਜਾਂਦਾ, ਉਹਦੀ ਲੋਕਾਂ ਪ੍ਰਤੀ ਕੀ ਸਿੰਸੀਅਰਟੀ ਹੋਊ? ਔਰ ਜਿਸ ਪਾਰਟੀ ਨੇ ਉਹਨੂੰ ਐਮਪੀ ਬਣਾਇਆ, ਜਿਸ ਪਾਰਟੀ ਨੇ ਉਹਦੇ ਬਜ਼ੁਰਗਾਂ ਨੂੰ ਸੀਐਮ ਬਣਾਇਆ, ਜਿਸ ਪਾਰਟੀ ਨੇ ਉਹਦੇ ਭਰਾ ਨੂੰ ਆਊਟ ਆਫ ਟਰਨ ਅਨਐਜੂਕੇਟਿਡ ਬੰਦੇ ਨੂੰ ਡੀਐਸਪੀ ਲਾਤਾ, ਸਾਰੀਆਂ ਹੀ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਭੂਆ, ਤਾਇਆ, ਚਾਚਾ ਵਜ਼ੀਰ ਬਣੇ ਹੁਣ, ਉਸ ਪਾਰਟੀ ਨੂੰ ਵੀ ਨਿੰਦੀ ਜਾਂਦਾ। ਮੈਂ ਨਿੰਦ ਕੇ ਇਕੱਲੀ ਪੋਲਿਟਿਕਸ ਨਹੀਂ ਨਾ ਹੋਣੀ। How if you are so insincere To ਜਿਸ ਪਾਰਟੀ ਨੇ ਤੁਹਾਨੂੰ ਪਲੇਟਫਾਰਮ ਦਿੱਤਾ, where is your sincerity going to be towards people? ਤੁਹਾਡਾ ਕਿਰਦਾਰ 'ਚ ਹੀ ਇਹ ਨੁਕਸ ਹੈ। ਐਂਡ ਤੁਸੀਂ ਆਪ ਕੁਝ ਕੀਤਾ ਨਹੀਂ, ਹੁਣ ਬਲੇਮ ਗੇਮ ਹੈ। ਮੈਂ ਰੋਜ਼ ਇਹਨਾਂ ਦਾ ਵੇਖਦਾ, ਉਹਦੇ ਕੋਲ 2 ਕਰੋੜ ਦੀ ਗੱਡੀ ਆ ਜੀ, ਉਹ ਕੋਠੀ 'ਚ ਰਹਿੰਦਾ। ਕੀ ਇਹ ਲੁਧਿਆਣੇ ਦੇ ਮੁੱਦੇ ਨੇ? ਇਹ ਦੋਵੇਂ ਕੈਂਡੀਡੇਟਸ ਕਾਂਗਰਸ ਤੇ ਭਾਜਪਾ ਦੇ, ਭਾਵੇਂ ਤਿੰਨੇ ਕੈਂਡੀਡੇਟ ਆਏ ਕਾਂਗਰਸ ਦੇ ਨੇ, ਪੱਪੀ ਜੀ ਵੀ ਓਲਡ ਕਾਂਗਰਸੀ, ਇਹ ਵੀ ਕਾਂਗਰਸੀ, ਉਹ ਵੀ ਕਾਂਗਰਸੀ, ਬਿੱਟੂ ਵੀ। ਇਹਨਾਂ ਤਿੰਨਾਂ ਦੀ ਜਦ ਮੈਂ ਭਾਸ਼ਾ ਸੁਣਦਾ, ਲੁਧਿਆਣੇ ਦੇ ਭਲੇ ਵਾਸਤੇ, ਲੁਧਿਆਣੇ ਨੂੰ ਇਸ ਮੈਨਚੈਸਟਰ ਆਫ ਇੰਡੀਆ ਕਹਾਉਣ ਵਾਲੇ ਸ਼ਹਿਰ ਨੂੰ ਬਿਹਤਰ ਬਣਾਉਣ ਲਈ ਵਿਜ਼ਨ is zero. ਗਾਲਾਂ ਕੱਢ ਕੇ, ਲੋਕਾਂ ਦਾ ਧਿਆਨ ਭਟਕਾ ਕੇ ਇਹ ਵੋਟਾਂ ਲੈਣਾ ਚਾਹੁੰਦੇ ਹਨ। I feel Ludhiana has suffered a lot. ਔਰ ਜਿਹੜੇ people have to realize one thing ਕਿ ਜਦ ਤੁਸੀਂ ਵੋਟ ਪਾਉਂਦੇ, you not voting for others, you are voting for yourself. And if you are voting, putting a positive vote, it will get you a positive result. But a negative vote will get you a negative result. ਪਰ ਮੈਂ ਸਮਝਦਾ ਕਿ ਚਾਰੇ ਕੈਂਡੀਡੇਟਾਂ ਦੇ ਜਦ ਤਸਵੀਰ ਵੇਖੀ ਦੀ ਹੈ ਤੇ ਸਾਡੇ ਸਰਦਾਰ, ਨਾਟ ਕਿਉਂਕਿ ਮੈਂ ਇਹਨਾਂ ਦੇ ਨਾਲ ਬੈਠਿਆ, ਇੱਥੇ ਪਾਰਟੀ ਵੱਲੋਂ ਆਇਆ, ਬਟ ਤੁਹਾਡਾ ਵੀ ਦਿਲ ਨੂੰ ਅੰਦਰ ਜਾਣ ਕੇ ਪੁੱਛੋ, ਤੁਸੀਂ ਵੀ ਕਹੋਗੇ, ਨਹੀਂ ਜੀ, ਰਣਜੀਤ ਢਿੱਲੋਂ ਬੜੇ ਸ਼ਰੀਫ ਕੈਂਡੀਡੇਟ ਨੇ। ਤੇ ਭਾਈ ਜਿਹੜਾ ਸ਼ਰੀਫ ਹੋਵੇ ਨਾ, ਅੰਦਰੋਂ ਸ਼ਰੀਫ, ਬਾਹਰੋਂ ਸ਼ਰੀਫ, ਉਹ ਤੁਹਾਡੇ ਪ੍ਰਤੀ ਵੀ, ਲੋਕਾਂ ਪ੍ਰਤੀ ਵੀ ਸ਼ਰਾਫਤ ਰੱਖੂਗਾ, ਸਿੰਸੀਅਰਟੀ ਰੱਖੂਗਾ। ਔਰ Ludhiana needs a sincere, able, capable ਵਕੀਲ, ਅ ਵੌਇਸ ਦਿੱਲੀ 'ਚ, ਜਿਹੜੇ ਦਿੱਲੀ ਦੇ ਖਜ਼ਾਨੇ 'ਚੋਂ ਲੁਧਿਆਣੇ ਦੀ ਆਵਾਜ਼ ਬੁਲੰਦ ਕਰਕੇ ਲੁਧਿਆਣੇ ਨੂੰ ਫਾਇਦਾ ਪਹੁੰਚਾ ਸਕੇ, ਲੁਧਿਆਣੇ ਨੂੰ ਅੱਗੇ ਲਿਜਾ ਸਕੇ।